ਵਧੀਆ ਲੱਗਾ ਯਾਰ ਬਾਈ, ਵੇਖਿਓ ਸਕੂਟਰੀ ਤੇ ਆਇਆ, ਬਾਈ ਨੇ ਆਵਾਜ਼ ਦਿੱਤੀ ਵੀ ਪੈਟੀਜ਼ ਲਓ, ਪੈਟੀਜ਼ ਲਓ। ਮੈਂ ਕਿਹਾ
ਪ੍ਰਵਾਸੀਆਂ ਦਾ ਜ਼ਿਆਦਾ ਸਾਥ ਦਿੰਦੇ ਆ।
ਹਾਂ।
ਆਪਣਾ ਜਿਹੜਾ ਗੁਰਸਿੱਖ ਦਾ ਕੋਈ ਸਾਥ ਨਹੀਂ ਦਿੰਦਾ ਛੇਤੀ।
ਠੀਕ ਆ, ਕੋਈ ਨਹੀਂ ਬਾਈ, ਜ਼ਰੂਰ ਸਾਥ ਦੇਣਗੇ। ਆਪਾਂ ਨੂੰ ਬਾਈ ਮਿਲਿਆ। ਬਾਈ ਕੀ ਕੰਮ ਕਰਦਾ? ਦੇਖੋ, ਬਾਈ ਵੇਚਦਾ ਪੈਟੀਜ਼। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ। ਤੁਰ ਫਿਰ ਕੇ ਪੈਟੀ ਵੇਚਦੇ ਆ ਬਾਈ?
ਹਾਂਜੀ ਵੀਰੇ।
ਅੱਛਾ, ਕਿਹੜਾ ਪਿੰਡ ਆਪਣਾ?
ਕੰਡਿਆਲ।
ਕੰਡਿਆਲ। ਤੇ ਕਿੰਨੇ ਤਰ੍ਹਾਂ ਦੀ ਪੈਟੀ ਹੁੰਦੀ ਆਪਣੇ ਕੋਲੇ?
ਆਪਣੇ ਕੋਲ ਤਾਂ ਤਿੰਨ ਪ੍ਰਕਾਰ ਦੀ ਹੁੰਦੀ ਆ, ਆਲੂ ਵਾਲੀ, ਪਨੀਰ ਵਾਲੀ ਤੇ ਨਿਊਡਲ ਵਾਲੀ।
ਠੀਕ ਆ। ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਇਹਨੂੰ ਹੋ ਗਿਆ ਆਪਾਂ ਨੂੰ ਹਫਤਾ ਕੁ।
ਹਫਤਾ ਕੁ ਹੋ ਗਿਆ। ਕਿਵੇਂ, ਰਿਸਪੌਂਸ ਵਧੀਆ ਵਾ?
ਬਸ ਠੀਕ ਆ, ਵਧੀਆ ਜੀ।
ਬਾਕੀ ਮੁੰਡੇ ਵੀ ਖਾਈ ਜਾਂਦੇ ਆ। ਬਈ ਕਿਵੇਂ ਲੱਗੀ ਤੁਹਾਨੂੰ?
ਬਹੁਤ ਸਵਾਦ ਆ।
ਹੈਂ?
ਬਹੁਤ ਬਹੁਤ ਸਵਾਦ ਆ।
ਬਾਈ ਦੀ ਸਕੂਟਰੀ ਤੇ ਰੱਖ ਕੇ ਹਾਂ ਬਾਈ, ਤੂੰ ਦੱਸ ਦੇ ਨਿੱਕੇ।
ਬਹੁਤ ਸਵਾਦ ਆ।
ਸਵਾਦ ਆ? ਅੱਛਾ, ਘਰੇ ਜਾ ਕੇ ਖਾ ਲਓ ਜਾਓ। ਲੋਕਾਂ ਨਾਲ ਕੰਮ ਕਰਦੇ ਆ?
ਆਪਣਾ ਨਾਲ ਦਾ ਫਾਸਟ ਫੂਡ ਦਾ ਕੰਮ ਆ, ਜਿਵੇਂ ਬਰਗਰ ਨਿਊਡਲ ਦਾ।
ਠੀਕ ਹੈ ਜੀ।
ਸਪਰਿੰਗ ਰੋਲ, ਸੈਂਡਵਿਚ ਤੇ ਹੌਟ ਡੌਗ।
ਅੱਛਾ, ਉਹ ਫਿਰ ਕਦੋਂ ਲਾਉਣੇ ਆ?
ਉਹ ਬਸ ਜਿਵੇਂ ਥੋੜਾ ਇੱਕ ਤਾਂ ਹਾੜੀ ਆ ਤੂੜੀ ਦਾ ਸੀਜ਼ਨ ਕਰਕੇ ਨਾ, ਜਿਵੇਂ ਜ਼ਿਆਦਾ ਘੱਟ ਉੱਡਦਾ ਕਰਕੇ, ਇਹਦੇ ਕਰਕੇ ਥੋੜਾ ਜਿਹਾ ਨਹੀਂ ਕਰਦਾ ਗਾ। ਜਦੋਂ ਥੋੜਾ ਜਿਹਾ ਸੀਜ਼ਨ ਲੰਘ ਗਿਆ, ਫਿਰ ਉਦੋਂ ਬਾਅਦ ਚ ਨਾਲ ਸਟਾਰਟ ਕਰਾਂਗੇ ਬਿਜ਼ਨਸ ਇਹ ਵੀ।
ਬਹੁਤ ਵਧੀਆ ਲੱਗਾ ਯਾਰ ਬਾਈ, ਵੇਖਿਓ ਸਕੂਟਰੀ ਤੇ ਆਇਆ, ਬਾਈ ਨੇ ਆਵਾਜ਼ ਦਿੱਤੀ ਵੀ ਪੈਟੀਜ਼ ਲਓ, ਪੈਟੀਜ਼ ਲਓ। ਮੈਂ ਕਿਹਾ ਯਾਰ ਇਹ ਕੀ ਗੱਲ, ਮੈਂ ਕਿਹਾ ਆਰਡਰ ਹੋਊਗਾ, ਬਾਈ ਦਾ ਲਿਫਾਫਾ ਟੰਗਿਆ, ਮੈਂ ਕਿਹਾ ਆਰਡਰ ਹੋਣਗੇ ਕਿਸੇ ਦੇ, ਉਹਨਾਂ ਨੂੰ ਆਵਾਜ਼ ਦਿੰਦਾ ਹੋਊ। ਪਰ ਬਾਈ ਕਹਿੰਦਾ ਨਹੀਂ, ਮੈਂ ਪਿੰਡਾਂ ਪਿੰਡਾਂ ਦੇ ਵਿੱਚ ਜਾਂਦਾ ਵਾਂ ਤੇ ਆ ਸਕੂਟਰੀ ਦੇ ਨਾਲ ਮੈਂ ਆਪਦਾ ਪੈਟੀ ਵੇਚਦਾ ਤੇ ਆਪਦਾ ਪਰਿਵਾਰ ਪਾਲਦਾ। ਬਾਈ, ਤੁਹਾਡੀ ਸ਼ਾਦੀ ਹੋਈ ਹੈ?
ਹਾਂਜੀ।
ਕਿੰਨੇ ਬੱਚੇ ਆ?
ਮੇਰੇ ਕੋਲ ਬੇਟੀ ਆ ਇੱਕ।
ਬੇਟੀ ਆ, ਕਿੰਨੇ ਸਾਲ ਦੀ ਆ?
2.5 ਸਾਲਾਂ ਦੀ।
2.5 ਸਾਲ ਦੀ ਬੇਟੀ ਆ ਬਾਈ ਦੀ, ਠੀਕ ਆ।
ਉਹ ਵੀ ਨਾਲ ਹੀ ਹੁੰਦੇ ਮੇਰੇ ਕਈ ਵਾਰੀ ਮੇਲਿਆਂ ਦੇ ਵਿੱਚ।
ਜਦੋਂ ਮੇਲਿਆਂ ਦੇ ਵਿੱਚ ਵੀ ਤੁਸੀਂ ਲਾਉਣੇ ਆ?
ਹਾਂਜੀ।
ਅੱਛਾ, ਉਹਦੇ ਨਾਲ ਹੁੰਦੇ ਆ।
ਹਾਂਜੀ, ਸੱਤ ਪਿੰਡ ਆ ਨਾ ਆਪਣੇ ਕੋਲੇ।
ਅੱਛਾ।
ਜਿਵੇਂ ਆਪਣਾ ਕੰਡਿਆਲ ਤੋਂ ਕੋਟ ਈਸੇ ਖਾਂ, ਕੋਟ ਈਸੇ ਖਾਂ ਤੋਂ ਘਲੋਟੀ, ਘਲੋਟੀ ਤੋਂ ਆਪਣਾ ਖੋਸਾ ਰਣਧੀਰ ਕੇ।
ਅੱਛਾ।
ਖੋਸਾ ਰਣਧੀਰ ਤੋਂ ਖੋਸਾ ਪਾਂਡੋ, ਖੋਸਾ ਪਾਂਡੋ ਤੋਂ ਪਿੰਡ ਆਪਣਾ ਧੱਲੇ ਕੇ।
ਠੀਕ ਆ।
ਧੱਲੇ ਕਿਆਂ ਤੋਂ ਲੰਡੇ ਕੇ, ਲੰਡੇ ਕਿਆਂ ਤੋਂ ਲੋਹਾਰਾ, ਲੋਹਾਰੇ ਤੋਂ ਆਪਣਾ ਜਨੇਰ, ਜਨੇਰ ਤੋਂ ਚੀਮਾ।
ਅੱਛਾ।
ਰੱਜੀ ਵਾਲਾ ਤੇ ਕੰਡਿਆਲ।
ਇਹ ਸਾਰੇ ਇੱਥੇ ਕੱਢਦੇ ਆ?
ਹਾਂਜੀ।
ਤੇ ਬਾਅਦ ਚ ਕਿੰਨੇ ਟਾਈਮ ਚ ਪਿੰਡ ਨਿਕਲ ਜਾਂਦੇ ਸਾਰੇ?
ਇਹ ਆਪਣੇ 5 ਤੋਂ 6 ਵੱਜ ਜਾਂਦੇ ਮੈਨੂੰ, ਕਈ ਵਾਰੀ ਤਾਂ 9 ਵੀ ਵੱਜ ਜਾਂਦੇ ਆ।
ਰਾਤ ਨੂੰ?
ਹਾਂ, ਕਈ ਵਾਰੀ 9, 9:15, 9:30 ਹੋ ਜਾਂਦੇ ਆ।
ਠੀਕ ਆ।
ਕਈ ਵਾਰੀ ਤਾਂ ਰੋਟੀ ਖਾਣ ਦਾ ਨਹੀਂ ਟਾਈਮ ਮਿਲਦਾ।
ਅੱਛਾ।
ਆਹ ਰੋਟੀ ਵੀ ਮੇਰੀ ਲਿਫਾਫੇ 'ਚ ਉਵੇਂ ਪਈ।
ਪਰ ਇੱਕ ਗੱਲ ਇਹ ਵੀ ਆ ਵੀ ਤੁਹਾਨੂੰ ਇਹ ਵੀ ਫਾਇਦਾ ਮਿਲਦਾ ਹੋਊਗਾ ਵੀ ਹੁਣ ਤੂੜੀ ਦਾ ਸੀਜ਼ਨ ਆ, ਕੋਈ ਬੰਦੇ ਇਕੱਠੇ ਵੀ 10 ਵੀ ਲੈ ਲੈਂਦੇ ਹੋਣਗੇ ਐਂ।
ਹਾਂ, ਇਹ ਵੀ ਲੈ ਲੈਂਦੇ ਆ। ਪਰ ਐਂ ਨਾ ਜਿਵੇਂ ਕਈ ਵਾਰੀ ਬਾਕਸ 'ਚ ਹੁੰਦੀ ਆ ਵੀ ਅਗਲੇ ਜਦੋਂ ਚੀਜ਼ ਦੇਈ ਦੀ ਆ, ਅਗਲਾ ਕਹਿੰਦਾ ਵਾਕਈ ਬਈ ਸਫਾਈ ਆ ਤੁਹਾਡੀ ਤੇ ਮਿੱਟੀ ਘੱਟੇ ਤੋਂ ਗਰਦ ਤੋਂ ਬਚਿਆ ਹੋਇਆ ਸਾਰਾ ਸਮਾਨ।
ਹਾਂ, ਇਹ ਬਹੁਤ ਵੱਡੀ ਗੱਲ ਆ।
ਇਹੀ ਹੁਣ ਆਪਣੇ ਪੰਜਾਬੀ ਸਮਝਦੇ ਨੇ ਕਿ 20 ਵਾਰੀ ਵੇਖੀਦਾ ਵੀ ਕੀ ਗੰਦ ਮੰਦ ਖਵਾਈ ਜਾਂਦੇ ਆ, ਪਰ ਆਪਣੇ ਪੰਜਾਬੀ ਨੂੰ ਫਿਰ ਵੀ ਨਹੀਂ ਜਾਗ ਆਉਂਦੀ ਵੀ ਲੋਕੀ ਫਿਰ ਵੀ ਪ੍ਰਵਾਸੀਆਂ ਦਾ ਜ਼ਿਆਦਾ ਸਾਥ ਦਿੰਦੇ ਆ।
ਹਾਂ।
ਆਪਣਾ ਜਿਹੜਾ ਗੁਰਸਿੱਖ ਦਾ ਕੋਈ ਸਾਥ ਨਹੀਂ ਦਿੰਦਾ ਛੇਤੀ।
ਠੀਕ ਆ।
ਕੋਈ ਨਹੀਂ ਬਾਈ, ਜ਼ਰੂਰ ਸਾਥ ਦੇਣਗੇ। ਆਪਾਂ ਬੇਨਤੀ ਕਰ ਦਿੰਦੇ ਆ ਵੀ ਜਿੱਥੇ ਵੀ ਕੋਈ ਗੁਰਸਿੱਖ ਭਰਾ ਹੁੰਦਾ ਵਾ ਜਿਹੜੇ ਏਰੀਏ ਦੇ ਵਿੱਚ ਯਾਰ, ਉਹਨਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਤਾਂ ਕਿ ਉਹਨਾਂ ਦਾ ਹੌਸਲਾ ਵਧੇ ਇੱਥੇ ਹੀ ਆਪਦੇ ਪਰਿਵਾਰਾਂ ਦੇ ਵਿੱਚ। ਅੱਛਾ, ਉਹ ਵੀ ਟਾਈਮ ਹੋਊਗਾ, ਹੁਣ ਗਲੀ ਆ, ਤੁਸੀਂ ਆਏ ਆ, ਚਲਾ ਦੋ ਜਵਾਕ ਪੈਟੀਜ਼ ਖਾ ਗਏ, ਤੇ ਜੇ ਮੰਨ ਲਓ ਅੱਜ ਤੋਂ ਤੁਸੀਂ 15 ਸਾਲ ਜਾਂ 20 ਸਾਲ ਪਹਿਲਾਂ ਲੈ ਕੇ ਆਏ ਹੁੰਦੇ ਤਾਂ ਇੱਥੇ ਜਵਾਕਾਂ ਦਾ ਵੱਗ ਲੱਗ ਜਾਣੇ ਤੁਹਾਡੇ ਆਲੇ ਦੁਆਲੇ।
ਹਾਂਜੀ।
ਹਨਾ, ਇੱਕ ਤਾਂ ਇੱਕ ਇੱਕ ਦੋ ਦੋ ਬੱਚੇ ਲੈ ਰਹੇ ਸਾਰੇ, ਤੇ ਇੱਕ ਜਿਹੜੇ ਹੈਗੇ ਸਾਰੇ ਵਿਦ ਫੈਮਲੀਆਂ ਬਾਹਰ ਜਾਈ ਜਾਂਦੇ ਆ ਤੇ ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਆ। ਬਾਈ ਇਹੀ ਕਹਿਣਾ ਸੀਗਾ ਯਾਰ, ਆਪਣੇ ਬਾਈਆਂ ਨੂੰ ਸਪੋਰਟ ਜ਼ਰੂਰ ਕਰੋ, ਇਹਨਾਂ ਨੇ ਵੀ ਪਰਿਵਾਰ ਪਾਲਣੇ ਆ ਹਨਾ, ਕੰਮ ਚਲਾਏ ਆ। ਜੇ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਦੇ ਆ ਤੇ ਆਪਣਾ ਵੀ ਫਰਜ਼ ਆ ਨਾਲ ਸਹਿਯੋਗ ਦੇਣ ਦਾ ਯਾਰ, ਠੀਕ ਆ। ਫਾਲਤੂ ਖਰਚੇ ਵੀ ਆਪਾਂ ਕਰਦੇ ਹੀ ਆ, ਥਾਂ ਥਾਂ ਤੇ ਜਾ ਕੇ ਮਹਿੰਗੇ ਮਹਿੰਗੇ ਹੋਟਲਾਂ ਤੋਂ ਖਾਣੇ ਖਾਂਦੇ ਆ, ਤੇ ਜਿਹੜਾ ਬੰਦਾ ਆਪਣੇ ਬਾਰ ਚ ਆ ਕੇ ਕੋਈ ਚੀਜ਼ ਵੇਚ ਰਿਹਾ ਵਾ ਯਾਰ, ਉਹਦੀ ਵੀ ਸਪੋਰਟ ਜ਼ਰੂਰ ਕਰੀਏ, ਠੀਕ ਆ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ।